ਇਹ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਮਾਨਯੋਗ ਸਾਡੇ ਸੀਐਮ ਸਾਹਿਬ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਤੇ ਪੂਰੇ ਹੀ Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ ਮੁਹਿੰਮ, ਉਹਦੇ ਵਿੱਚ ਅੱਜ ਨਾਰੰਗਵਾਲ ਪਿੰਡ ਆਪਾਂ ਖੜੇ ਹਾਂ, ਜੋਧਾਂ ਥਾਣੇ ਦੇ ਅਧੀਨ ਆਉਂਦਾ ਇਹ। ਇੱਥੇ ਸਾਨੂੰ ਅੱਜ ਇੱਕ ਕਬਜ਼ਾ ਵਾਰੰਟ ਦੀ ਕਾਰਵਾਈ ਲਈ ਪੁਲਿਸ ਸਹਾਇਤਾ ਮੁਹੱਈਆ ਕਰਾਉਣ ਲਈ ਆਦੇਸ਼ ਹੋਇਆ ਸੀ ਡੀਸੀ ਸਾਹਿਬ ਦਾ, ਤੇ ਉਸ ਸੰਬੰਧੀ ਅੱਜ ਅਸੀਂ ਪੁਲਿਸ ਫੋਰਸ ਲੈ ਕੇ ਇੱਥੇ ਪਹੁੰਚੇ ਹਾਂ। ਸੋ ਜੋ ਇਹ ਇੱਕ ਅਨਆਥੋਰਾਈਜ਼ਡ ਇਲੀਗਲ ਪੰਚਾਇਤੀ ਜਗ੍ਹਾ ਤੇ ਘਰ ਬਣਾਇਆ ਹੋਇਆ ਸੀਗਾ ਬਲਵੰਤ ਸਿੰਘ ਵੱਲੋਂ ਤੇ ਕੁਲਵੀਰ ਕੌਰ ਵੱਲੋਂ, ਇਹਨਾਂ ਦੇ ਖਿਲਾਫ 6 ਐਨਡੀਪੀਐਸ ਦੇ ਮੁਕੱਦਮੇ ਪਹਿਲਾਂ ਦਰਜ ਹੈਗੇ ਨੇ। ਸੋ ਉਹਨਾਂ ਦੇ ਉੱਤੇ ਕਾਰਵਾਈ ਅੱਜ ਕੀਤੀ ਜਾ ਰਹੀ ਹੈ। ਸੋ ਪਹਿਲਾਂ ਵੀ ਤੁਸੀਂ ਜਿਵੇਂ ਦੇਖਿਆ ਹੋਣਾ, ਪੂਰੇ ਹੀ Punjab ਦੇ ਵਿੱਚ, ਲੁਧਿਆਣਾ ਦਿਹਾਤੀ ਦੇ ਵਿੱਚ ਵੀ ਆਪਾਂ ਪਹਿਲਾਂ ਵੀ ਇਹ ਕਾਰਵਾਈਆਂ ਕੀਤੀਆਂ ਨੇ ਜਿਹੜੀ ਇਸ ਤਰ੍ਹਾਂ ਦੀਆਂ। ਸੋ ਇਹ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹਿਣਗੀਆਂ ਤੇ ਜਿਹੜਾ ਸਾਡੇ ਵੱਲੋਂ, ਪੁਲਿਸ ਵੱਲੋਂ ਤੇ ਸਰਕਾਰ ਵੱਲੋਂ ਇਹੀ ਮੈਸੇਜ ਹੈ ਕਿ ਜਿਹੜੇ ਨਸ਼ਾ ਤਸਕਰ ਹੈ ਉਹ Punjab ਛੱਡ ਦੇਣ ਜਾਂ ਤਾਂ ਨਸ਼ਾ ਜਿਹੜੀ ਤਸਕਰੀ ਉਹ ਛੱਡ ਦੇਣ। ਇਹ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਮਾਨਯੋਗ ਸਾਡੇ ਸੀਐਮ ਸਾਹਿਬ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਤੇ ਪੂਰੇ ਹੀ Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ ਮੁਹਿੰਮ, ਉਹਦੇ ਵਿੱਚ ਅੱਜ ਨਾਰੰਗਵਾਲ ਪਿੰਡ ਆਪਾਂ ਖੜੇ ਹਾਂ, ਜੋਧਾਂ ਥਾਣੇ ਦੇ ਅਧੀਨ ਆਉਂਦਾ ਇਹ। ਇੱਥੇ ਸਾਨੂੰ ਅੱਜ ਇੱਕ ਕਬਜ਼ਾ ਵਾਰੰਟ ਦੀ ਕਾਰਵਾਈ ਲਈ ਪੁਲਿਸ ਸਹਾਇਤਾ ਮੁਹੱਈਆ ਕਰਾਉਣ ਲਈ ਆਦੇਸ਼ ਹੋਇਆ ਸੀ ਡੀਸੀ ਸਾਹਿਬ ਦਾ, ਤੇ ਉਸ ਸੰਬੰਧੀ ਅੱਜ ਅਸੀਂ ਪੁਲਿਸ ਫੋਰਸ ਲੈ ਕੇ ਇੱਥੇ ਪਹੁੰਚੇ ਹਾਂ। ਸੋ ਜੋ ਇਹ ਇੱਕ ਅਨਆਥੋਰਾਈਜ਼ਡ ਇਲੀਗਲ ਪੰਚਾਇਤੀ ਜਗ੍ਹਾ ਤੇ ਘਰ ਬਣਾਇਆ ਹੋਇਆ ਸੀਗਾ ਬਲਵੰਤ ਸਿੰਘ ਵੱਲੋਂ ਤੇ ਕੁਲਵੀਰ ਕੌਰ ਵੱਲੋਂ, ਇਹਨਾਂ ਦੇ ਖਿਲਾਫ 6 ਐਨਡੀਪੀਐਸ ਦੇ ਮੁਕੱਦਮੇ ਪਹਿਲਾਂ ਦਰਜ ਹੈਗੇ ਨੇ। ਸੋ ਉਹਨਾਂ ਦੇ ਉੱਤੇ ਕਾਰਵਾਈ ਅੱਜ ਕੀਤੀ ਜਾ ਰਹੀ ਹੈ। ਸੋ ਪਹਿਲਾਂ ਵੀ ਤੁਸੀਂ ਜਿਵੇਂ ਦੇਖਿਆ ਹੋਣਾ, ਪੂਰੇ ਹੀ Punjab ਦੇ ਵਿੱਚ, ਲੁਧਿਆਣਾ ਦਿਹਾਤੀ ਦੇ ਵਿੱਚ ਵੀ ਆਪਾਂ ਪਹਿਲਾਂ ਵੀ ਇਹ ਕਾਰਵਾਈਆਂ ਕੀਤੀਆਂ ਨੇ ਜਿਹੜੀ ਇਸ ਤਰ੍ਹਾਂ ਦੀਆਂ। ਸੋ ਇਹ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹਿਣਗੀਆਂ ਤੇ ਜਿਹੜਾ ਸਾਡੇ ਵੱਲੋਂ, ਪੁਲਿਸ ਵੱਲੋਂ ਤੇ ਸਰਕਾਰ ਵੱਲੋਂ ਇਹੀ ਮੈਸੇਜ ਹੈ ਕਿ ਜਿਹੜੇ ਨਸ਼ਾ ਤਸਕਰ ਹੈ ਉਹ Punjab ਛੱਡ ਦੇਣ ਜਾਂ ਤਾਂ ਨਸ਼ਾ ਜਿਹੜੀ ਤਸਕਰੀ ਉਹ ਛੱਡ ਦੇਣ। ਇਹ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਮਾਨਯੋਗ ਸਾਡੇ ਸੀਐਮ ਸਾਹਿਬ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਤੇ ਪੂਰੇ ਹੀ Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ ਮੁਹਿੰਮ, ਉਹਦੇ ਵਿੱਚ ਅੱਜ ਨਾਰੰਗਵਾਲ ਪਿੰਡ ਆਪਾਂ ਖੜੇ ਹਾਂ, ਜੋਧਾਂ ਥਾਣੇ ਦੇ ਅਧੀਨ ਆਉਂਦਾ ਇਹ। ਇੱਥੇ ਸਾਨੂੰ ਅੱਜ ਇੱਕ ਕਬਜ਼ਾ ਵਾਰੰਟ ਦੀ ਕਾਰਵਾਈ ਲਈ ਪੁਲਿਸ ਸਹਾਇਤਾ ਮੁਹੱਈਆ ਕਰਾਉਣ ਲਈ ਆਦੇਸ਼ ਹੋਇਆ ਸੀ ਡੀਸੀ ਸਾਹਿਬ ਦਾ, ਤੇ ਉਸ ਸੰਬੰਧੀ ਅੱਜ ਅਸੀਂ ਪੁਲਿਸ ਫੋਰਸ ਲੈ ਕੇ ਇੱਥੇ ਪਹੁੰਚੇ ਹਾਂ। ਸੋ ਜੋ ਇਹ ਇੱਕ ਅਨਆਥੋਰਾਈਜ਼ਡ ਇਲੀਗਲ ਪੰਚਾਇਤੀ ਜਗ੍ਹਾ ਤੇ ਘਰ ਬਣਾਇਆ ਹੋਇਆ ਸੀਗਾ ਬਲਵੰਤ ਸਿੰਘ ਵੱਲੋਂ ਤੇ ਕੁਲਵੀਰ ਕੌਰ ਵੱਲੋਂ, ਇਹਨਾਂ ਦੇ ਖਿਲਾਫ 6 ਐਨਡੀਪੀਐਸ ਦੇ ਮੁਕੱਦਮੇ ਪਹਿਲਾਂ ਦਰਜ ਹੈਗੇ ਨੇ। ਸੋ ਉਹਨਾਂ ਦੇ ਉੱਤੇ ਕਾਰਵਾਈ ਅੱਜ ਕੀਤੀ ਜਾ ਰਹੀ ਹੈ। ਸੋ ਪਹਿਲਾਂ ਵੀ ਤੁਸੀਂ ਜਿਵੇਂ ਦੇਖਿਆ ਹੋਣਾ, ਪੂਰੇ ਹੀ Punjab ਦੇ ਵਿੱਚ, ਲੁਧਿਆਣਾ ਦਿਹਾਤੀ ਦੇ ਵਿੱਚ ਵੀ ਆਪਾਂ ਪਹਿਲਾਂ ਵੀ ਇਹ ਕਾਰਵਾਈਆਂ ਕੀਤੀਆਂ ਨੇ ਜਿਹੜੀ ਇਸ ਤਰ੍ਹਾਂ ਦੀਆਂ। ਸੋ ਇਹ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹਿਣਗੀਆਂ ਤੇ ਜਿਹੜਾ ਸਾਡੇ ਵੱਲੋਂ, ਪੁਲਿਸ ਵੱਲੋਂ ਤੇ ਸਰਕਾਰ ਵੱਲੋਂ ਇਹੀ ਮੈਸੇਜ ਹੈ ਕਿ ਜਿਹੜੇ ਨਸ਼ਾ ਤਸਕਰ ਹੈ ਉਹ Punjab ਛੱਡ ਦੇਣ ਜਾਂ ਤਾਂ ਨਸ਼ਾ ਜਿਹੜੀ ਤਸਕਰੀ ਉਹ ਛੱਡ ਦੇਣ। ਇਹ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਮਾਨਯੋਗ ਸਾਡੇ ਸੀਐਮ ਸਾਹਿਬ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਤੇ ਪੂਰੇ ਹੀ Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ ਮੁਹਿੰਮ, ਉਹਦੇ ਵਿੱਚ ਅੱਜ ਨਾਰੰਗਵਾਲ ਪਿੰਡ ਆਪਾਂ ਖੜੇ ਹਾਂ, ਜੋਧਾਂ ਥਾਣੇ ਦੇ ਅਧੀਨ ਆਉਂਦਾ ਇਹ। ਇੱਥੇ ਸਾਨੂੰ ਅੱਜ ਇੱਕ ਕਬਜ਼ਾ ਵਾਰੰਟ ਦੀ ਕਾਰਵਾਈ ਲਈ ਪੁਲਿਸ ਸਹਾਇਤਾ ਮੁਹੱਈਆ ਕਰਾਉਣ ਲਈ ਆਦੇਸ਼ ਹੋਇਆ ਸੀ ਡੀਸੀ ਸਾਹਿਬ ਦਾ, ਤੇ ਉਸ ਸੰਬੰਧੀ ਅੱਜ ਅਸੀਂ ਪੁਲਿਸ ਫੋਰਸ ਲੈ ਕੇ ਇੱਥੇ ਪਹੁੰਚੇ ਹਾਂ। ਸੋ ਜੋ ਇਹ ਇੱਕ ਅਨਆਥੋਰਾਈਜ਼ਡ ਇਲੀਗਲ ਪੰਚਾਇਤੀ ਜਗ੍ਹਾ ਤੇ ਘਰ ਬਣਾਇਆ ਹੋਇਆ ਸੀਗਾ ਬਲਵੰਤ ਸਿੰਘ ਵੱਲੋਂ ਤੇ ਕੁਲਵੀਰ ਕੌਰ ਵੱਲੋਂ, ਇਹਨਾਂ ਦੇ ਖਿਲਾਫ 6 ਐਨਡੀਪੀਐਸ ਦੇ ਮੁਕੱਦਮੇ ਪਹਿਲਾਂ ਦਰਜ ਹੈਗੇ ਨੇ। ਸੋ ਉਹਨਾਂ ਦੇ ਉੱਤੇ ਇਹ ਕਾਰਵਾਈ ਅੱਜ ਕੀਤੀ ਜਾ ਰਹੀ ਹੈ। ਸੋ ਪਹਿਲਾਂ ਵੀ ਤੁਸੀਂ ਜਿਵੇਂ ਦੇਖਿਆ ਹੋਣਾ, ਪੂਰੇ ਹੀ Punjab ਦੇ ਵਿੱਚ, ਲੁਧਿਆਣਾ ਦਿਹਾਤੀ ਦੇ ਵਿੱਚ ਵੀ ਆਪਾਂ ਪਹਿਲਾਂ ਵੀ ਇਹ ਕਾਰਵਾਈਆਂ ਕੀਤੀਆਂ ਨੇ ਜਿਹੜੀ ਇਸ ਤਰ੍ਹਾਂ ਦੀਆਂ। ਸੋ ਇਹ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹਿਣਗੀਆਂ ਤੇ ਜਿਹੜਾ ਸਾਡੇ ਵੱਲੋਂ, ਪੁਲਿਸ ਵੱਲੋਂ ਤੇ ਸਰਕਾਰ ਵੱਲੋਂ ਇਹੀ ਮੈਸੇਜ ਹੈ ਕਿ ਜਿਹੜੇ ਨਸ਼ਾ ਤਸਕਰ ਹੈ ਉਹ Punjab ਛੱਡ ਦੇਣ ਜਾਂ ਤਾਂ ਨਸ਼ਾ ਜਿਹੜੀ ਤਸਕਰੀ ਉਹ ਛੱਡ ਦੇਣ।